ਇਹ ਦੋ ਸ਼ਿਗਰਫਰ ਕਰ ਕੀਤੇ ਨੇ ਜਿਨ੍ਹਾਂ ਵਿੱਚ ਕੰਮ ਕਰਨਾ ਦੱਜ ਕੀਤਾ ਸੀ ਚੋਰੀ ਦਾ ਤੇ ਉਹਨਾਂ ਤੋਂ ਬਹੁਤ ਚੋਰਾ ਤੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਇਹ ਬਾਕੀ ਜਿਹੜੀ ਇੱਕ ਇੱਕ ਵਾਰਤਾਤ ਬਾਰੇ ਮੈਂ ਪ੍ਰੋਪਰ ਇਨਵੈਸਟੀਗੇਸ਼ਨ ਅੰਨੇ ਅਸੀਂ ਕਰਾਂਗੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ ਫਿਰ ਇਹਨਾਂ ਦੀ ਪ੍ਰੋਪਰ ਪੁੱਛਗਿੱਛ ਕਰਕੇ ਜੋ ਵੀ ਇਹ ਵਾਰਦਾਤਾ ਮੰਨਣਗੇ ਸਾਰੀਆਂ ਰਿਕਵਰੀਆਂ ਕਰਾਂਗੇ ਪ੍ਰੈਸ ਨੂੰ ਜਾਣਕਾਰੀ ਦੇਣਾ ਚਾਹੁੰਦਾ ਜੀ ਅਸੀਂ ਨਾਣਾ ਸਿਟੀ ਰਾਜਪੁਰਾ ਦੀ ਪੁਲਿਸ ਨੇ ਵੱਖ-ਵੱਖ ਮੁਕੱਦਮੇ ਦਰਜ ਕਰਕੇ ਪੰਜ ਦੋਸ਼ੀ ਕੁੱਲ 6 ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਸੀ ਚੋਰੀ ਦਾ ਜੀ ਤੇ ਉਹਨਾਂ ਤੋਂ ਦੋ ਚੋਰਾਂ ਤੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਇੱਕ ਪਿੱਛੇ ਖੋਹ ਹੋਈ ਸੀ ਜੀ ਦਾਤ ਰੱਖ ਕੇ ਖੋਹ ਕੀਤੀ ਸੀ ਉਹ ਗਰੋ ਨੂੰ ਵੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਖੋਹ ਕੀਤੇ ਗਏ ਮੋਬਾਈਲ ਬਰਾਮਦ ਕੀਤੇ ਨੇ ਅਤੇ ਅਸੀਂ ਅੱਗੇ ਵੀ ਉਹਨਾਂ ਤੋਂ ਪੁੱਛਗਿੱਛ ਕਰਕੇ ਹੋਰ ਬਰਾਮਦਗੀਆਂ ਕਰਾਂਗੇ ਅਤੇ ਇਸ ਤੋਂ ਇਲਾਵਾ ਥਾਣਾ ਸਿਟੀ ਰਾਜਪੁਰਾ ਦੇ ਵੱਖ-ਵੱਖ ਮੁਕੱਦਮਿਆਂ ਵਿੱਚ ਦੋ ਪੀਓ ਜੋ ਪਕੌੜੇ ਫਰਾਰ ਚੱਲ ਰਹੇ ਸੀਗੇ ਅਦਾਲਤ ਤੋਂ ਉਹਨਾਂ ਨੂੰ ਵੀ ਅਰੈਸਟ ਕਰਕੇ ਪੇਸ਼ ਕੀਤਾ ਜਾਊਗਾ ਸਰ ਕਿੱਥੋਂ ਦੇ ਰਹਿਣ ਵਾਲੇ ਕੀ ਕੋਈ ਨਾਮ ਹੈ ਨਾ ਅਸੀਂ ਜੀ ਮੁਕੱਦਮਾ ਨੰਬਰ 6 ਮਿਤੀ 9124 ਚੋਰੀ ਦਾ ਦਰਜ ਕੀਤਾ ਜਿਸ ਵਿੱਚ ਦੋ ਦੋਸ਼ੀ ਨੇ ਸੁਮਿਤ কুমার ਨੀਲਪੁਰ ਰਾਜਪੁਰਾ ਦਾ ਰਹਿਣ ਵਾਲਾ ਜੀ ਤੇ ਅਰुण कुमार ਅਫਸਰ ਕਲੋਨੀ ਬੈਕਸਾਈਡ ਅਨਾਜ ਮੰਡੀ ਰਾਜਪੁਰਾ ਦਾ ਰਹਿਣ ਵਾਲਾ ਇਹ ਦੋਨੋਂ ਚੋਰਾਂ ਕੋਲ ਸੀ ਜੀ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਸਰ ਜਿਹੜੀ ਦਾਤ ਤਲੀ ਗੱਲ ਤੁਸੀਂ ਦੱਸੀ ਹੈ ਇਹ ਜਿਹੜੀ ਥੋੜੀ ਦਿਨ ਪਹਿਲਾਂ ਚਿਤਕਾਰਾ ਦੇ ਬੰਦੇ ਚਿਤਕਾਰਾ ਦੇ ਸਟੂਡੈਂਟ ਨਾਲ ਹੋਈ ਸੀ ਉਹ ਜੀ ਜੀ ਉਹੀ ਹੈ ਜੀ ਜਿਹੜੀ ਮੀਡੀਆ ਵਿੱਚ ਆਈ ਸੀ ਕਿ ਕੇ ਦਾਤ ਰੱਖ ਕੇ ਉਹਨਾਂ ਨੇ ਖੋਹ ਕੀਤੀ ਆ ਮੋਬਾਈਲ ਚੋਰੀ ਕੀਤੇ ਨੇ ਉਹਨਾਂ ਖਿਲਾਫ ਅਸੀਂ ਮੁਕੱਦਮਾ ਨੰਬਰ 47124 ਨੂੰ ਦਰਜ ਕੀਤਾ ਸੀਗਾ ਜੀ ਉਹਨਾਂ ਦੇ ਬਿਆਨਾਂ ਤੇ ਅਦਿੱਤਿਆ ਜਿਹੜੇ ਮਦਈ ਸੀਗੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਜਿਹਨਾਂ ਨੇ ਖੋਹ ਕੀਤੀ ਸੀ ਪ੍ਰਵੇਸ਼ ਕੁਮਾਰ ਉਲਫ਼ ਪਿੰਕਾ ਅਤੇ ਸੂਰਜ ਸ਼ਰਮਾ ਪੁੱਤਰ ਧਰਮਿੰਦਰ ਸ਼ਰਮਾ ਵਾਸੀ ਅਫਸਰ ਕਲੋਨੀ ਥਾਣਾ ਗੀੜੀ ਗੰਡਿਆ ਰਾਜਪੁਰ ਇਹਨਾਂ ਨੂੰ ਅਰੈਸਟ ਕਰਕੇ ਅਸੀਂ ਇਹਨਾਂ ਪਾਸੋਂ ਦੋ ਮੋਬਾਈਲ ਇੱਕ ਆਈਫੋਨ 14 ਪ੍ਰੋ ਮੈਕਸ ਅਤੇ ਇੱਕ ਮੋਬਾਈਲ ਫੋਨ ਪੋਕੋ ਕੰਪਨੀ ਦਾ ਬ੍ਰਾਂਡ ਕੀਤਾ ਆਧਾਰ ਕਾਰਡ ਉਹ ਬੱਚੇ ਦਾ ਵੀ ਇਹਨਾਂ ਵੱਲੋਂ ਬ੍ਰਾਂਡ ਹੋ ਗਿਆ ਮੈਂ ਉਹਦੀ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਚ ਚੈੱਕ ਕਰ ਰਹੇ ਇਹਨਾਂ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਲੁੱਟਾਂ ਖੋਹਾਂ ਕੰਦੇ ਆਦਿ ਨੇ ਜੀ ਸਰ ਜਿਸ ਤਰ੍ਹਾਂ ਜੀ ਉਸ ਵੀਡੀਓ ਦੇ ਵਿੱਚ ਦੇਖਿਆ ਗਿਆ ਸੀਗਾ ਵੀ ਕਾਰ ਤੇ ਆਏ ਸੀਗੇ ਬੰਦੇ ਕੁਝ ਐਜੇ ਕੋਈ ਵੀ ਚੀਜ਼ ਬਰਾਮਦ ਕੀਤੀ ਇਹਨਾਂ ਕੋਲ ਕਾਰ ਕਿਤੇ ਚੋਰੀ ਦੀ ਨਾ ਹੋਵੇ ਕੁਝ ਐਜਾ ਕੁਝ ਹੋਰ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਹਲੇ ਸਾਡੀ ਮੋਡਲੀ ਤਫਤੀਸ਼ ਅਸੀਂ ਕਰਦੇ ਹੋਏ ਕੈਮਰਿਆਂ ਦੀ ਸਹਾਇਤਾ ਨਾਲ ਟੈਕਨੀਕਲ ਸਹਾਇਤਾ ਨਾਲ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਇਹਨਾਂ ਦੇ ਹੋਰ ਸਾਥੀਆਂ ਵਿੱਚ ਸਾਨੂੰ ਪਤਾ ਲੱਗਿਆ ਉਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਅਰੈਸਟ ਬਾਈਕ ਚੋਰੀ ਕੀਤੀ ਕਿਨੇ ਉਹ ਕਿੱਥੋਂ ਦੇ ਨੇ ਬਾਈਕ ਚ ਉਹਦੇ ਬੇਸਤੀ ਸੀ ਪਰਚਾ ਦਰਜ ਕਰਕੇ ਚੋਰਾਂ ਨੂੰ ਅਰੈਸਟ ਕੀਤਾ ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇੱਕ ਹੋਰ ਬਾਈਕ ਉਹਨਾਂ ਪਾਸੋਂ ਰਿਕਵਰ ਹੋਇਆ ਉਹ ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਉਹ ਇਹਨਾਂ ਨੇ ਚੋਰਾਂ ਨੇ ਕਿੱਥੋਂ ਚੋਰੀ ਕੀਤੀ ਸਰ ਇਹ ਸੇਮ ਵਾਰਦਾਤ ਜਿਹੜੀਆਂ ਛੋੜਾ ਬਾਜ਼ਾਰ ਦੇ ਵਿੱਚ ਵੀ ਹੋਈ ਸੀ ਦਾਤ ਨਾਲ ਹੀ ਕਿ ਇਹ ਵਾਰਦਾਤ ਵੀ ਇਹਨਾਂ ਵੱਲੋਂ ਹੀ ਕੀਤੀ ਗਈ ਹੈ ਕਾਫੀ ਵਾਰਦਾਤਾਂ ਇਹਨਾਂ ਵੱਲੋਂ ਮੰਨੀਆਂ ਗਈਆਂ ਨੇ ਤੇ ਬਾਕੀ ਜਿਹੜੀ ਇੱਕ ਇੱਕ ਵਾਰਦਾਤ ਬਾਰੇ ਮੈਂ ਪ੍ਰੋਪਰ ਇਨਵੈਸਟੀਗੇਸ਼ਨ ਵਾਲੇ ਅਸੀਂ ਕਰਾਂਗੇ ਇਨਾ ਦਾ ਰਿਮਾਂਡ ਲਿਆ ਜਾਊਗਾ ਫਿਰ ਇਹਨਾਂ ਦੀ ਪ੍ਰੋਪਰ ਪੁੱਛਗਿੱਛ ਕਰਕੇ ਜੋ ਵੀ ਇਹ ਵਾਰਦਾਤਾ ਮੰਨਣਗੇ ਸਾਰੀਆਂ ਰਿਕਵਰੀਆਂ ਕਰਾਈਆਂ ਜਿਹੜੀ ਬਾਈਕ ਦੇਖੀ ਗਈ ਜਿਹੜੀ ਚੋਰੀ ਕੀਤੀ ਗਈ ਉਹਨਾਂ ਦੇ ਟਾਇਰ ਕੱਢੇ ਹੋਏ ਨੇ ਇਹ ਕੀ ਕਰਦੇ ਸੀ ਸਾਮਾਨ ਵੇਚਦੇ ਸੀ ਕੰਮ ਕਰਦੇ ਜੋ ਇਹਨਾਂ ਨੇ ਮੋਢਲੀ ਪੁੱਛਗਿੱਛ ਦੱਸਿਆ ਸੀ ਇਹ ਟਾਇਰ ਜਿਹੜੇ ਨੇ ਉਹਨਾਂ ਨੂੰ ਕੱਢ ਕੇ ਦੁਕਾਨਾਂ ਤੇ ਵੇਚ ਦਿੰਦੇ ਸੀਗੇ ਇਹਨਾਂ ਤੋਂ ਪੁੱਛਗਿੱਛ ਕਰਕੇ ਉਹ ਦੁਕਾਨਦਾਰਾਂ ਦਾ ਵੀ ਪਤਾ ਕੀਤਾ ਜਾਊਗਾ ਜਿਨ੍ਹਾਂ ਨੂੰ ਇਹ ਟਾਇਰ ਵੇਚਦੇ ਸੀ ਸਰ ਉਹਨਾਂ ਦੇ ਵੀ ਕਾਰਵਾਈ ਹੈਗੀ ਕਿ ਉਹ ਚੋਰੀਆਂ ਸਮਾਨ ਖਰੀਦਦੇ ਨੇ ਹਾਂਜੀ ਹਾਂਜੀ ਮੰਨ ਦੀ ਕਾਰਵਾਈ ਸਾਰਿਆਂ ਤੇ ਕੀਤੀ ਜਾਊਗੀ ਕੀ ਕਰਨਾ ਚਾਹੋਗੇ ਸਰ ਸ਼ਾਇਦ ਨਾਸਿਰ ਨੂੰ ਸ਼ਹਿਰ ਨਿਵਾਸੀਆਂ ਨੂੰ ਇਹੀ ਹੈ ਜੀ ਜੋ ਮੈਂ ਪਹਿਲਾ ਸੰਦੇਸ਼ ਦੇਣਾ ਕਿ ਕੋਈ ਡਰਨ ਦੀ ਲੋੜ ਨਹੀਂ ਹੈਗੀ ਰਾਜਪੁਰਾ ਪੁਲਿਸ ਆਪਣੀ ਪੂਰੀ ਤੰਦ ਇਹਨਾਂ ਡਿਊਟੀ ਕਰ ਰਹੀ ਆ ਪਹਿਲਾਂ ਵੀ ਕਰਦੀ ਆ ਅੱਗੇ ਵੀ ਕਰਦੀ ਰਹੂਗੀ ਤੇ ਆ ਸਾਰੇ ਕ੍ਰਾਈਮਾਂ ਨੂੰ ਜਲਦ ਤੋਂ ਜਲਦ ਖਤਮ ਕਰ ਦਿੱਤੇ ਜੇ ਠੀਕ